ਇਹ ਸਾਰਿਆਂ ਨੇ ਪਹਿਲਾਂ ਆਪ ਵੀ ਪਰਚੀਆਂ ਕਟਾ ਕੇ ਸ਼ੁਰੂ ਕੀਤਾ। ਸੋ ਉਹਨੂੰ ਹੁਣ ਮੋਹਾਲੀ 'ਚ ਅਸੀਂ ਇਸ ਜਗ੍ਹਾ ਤੇ ਆ ਕੇ ਸ਼ੁਰੂ ਕਰਨ ਲੱਗੇ। ਸਾਰਾ ਅੱਜ ਤਾਂ ਕਿ ਸੰਗਤ ਉਤਸ਼ਾਹ ਆਵੇ, ਇਸ ਕਰਕੇ ਸਾਰੀ ਸੀਨੀਅਰ ਲੀਡਰਸ਼ਿਪ ਖੁਦ ਲੱਗੀ ਹੋਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਾਦਲ ਪਿੰਡ ਤੋਂ ਆਪਣੇ ਪਰਚੀ ਭਰੀ ਹੈ।
ਪੰਜਾਬ ਦੇ ਵਿੱਚ ਹੀ ਜਿਵੇਂ ਭੁੱਲਰ ਸਾਹਿਬ ਨੇ ਜ਼ਿਕਰ ਕੀਤਾ, ਵੱਡਾ ਉਤਸ਼ਾਹ ਹੈ। ਸਵੇਰੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਾਦਲ ਪਿੰਡ ਤੋਂ ਸ਼ੁਰੂ, ਮੋਹਾਲੀ ਦੇ ਵਿੱਚ, ਪਟਿਆਲਾ ਦੇ ਵਿੱਚ, ਸੰਗਰੂਰ ਦੇ ਵਿੱਚ ਔਰ ਸਾਰੇ ਜ਼ਿਲ੍ਹਿਆਂ ਤੋਂ ਲੀਡਰ ਸਾਹਿਬਾਨ ਆਪੋ ਆਪਣੀਆਂ ਭਰਤੀ ਦੀਆਂ ਸਲਿੱਪਾਂ ਲੈਣ ਵਾਸਤੇ।
ਸਾਡਾ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਭਰਤੀ ਮੁਹਿੰਮ ਸ਼ੁਰੂ ਹੋਈ ਹੈ 20 ਤਰੀਕ ਤੋਂ, ਤੇ ਅੱਜ ਜਿਹੜੇ ਸਾਡਾ ਵਿਧਾਨ ਸਭਾ ਹਲਕਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਇਹਦੇ ਮੂਹਰਲੀ ਕਤਾਰ ਦੇ ਜਿਹੜੇ ਆਗੂ ਸਾਹਿਬਾਨ ਆ, ਉਹਨਾਂ ਦੀ ਅਸੀਂ ਮੀਟਿੰਗ ਬੁਲਾਈ ਹੈ। ਉਸ ਤੋਂ ਬਾਅਦ ਸਾਡੇ ਡੈਲੀਗੇਟ ਬਣਨਗੇ, ਡੈਲੀਗੇਟ ਤੋਂ ਬਾਅਦ ਸਾਡੇ ਪ੍ਰਧਾਨ ਦੀ ਚੋਣ ਹੋਊਗੀ। ਉਹਦੇ ਵਾਸਤੇ ਅੱਜ ਅਸੀਂ ਇਹ ਸਾਡੀ ਲੀਡਰਸ਼ਿਪ ਇਕੱਤਰ ਹੋਈ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਾਹਿਬ ਤੋਂ ਲੈ ਕੇ ਚੀਮਾ ਸਾਹਿਬ ਤੱਕ ਸਾਰੇ ਹਾਜ਼ਰ ਹੈ ਤੁਹਾਡੇ ਸਾਹਮਣੇ। ਇਹ ਸਾਰਿਆਂ ਨੇ ਪਹਿਲਾਂ ਆਪ ਵੀ ਪਰਚੀਆਂ ਕਟਾ ਕੇ ਸ਼ੁਰੂ ਕੀਤਾ। ਸੋ ਉਹਨੂੰ ਹੁਣ ਮੋਹਾਲੀ 'ਚ ਅਸੀਂ ਇਸ ਜਗ੍ਹਾ ਤੇ ਆ ਕੇ ਸ਼ੁਰੂ ਕਰਨ ਲੱਗੇ ਹਾਂ। ਇਹ ਸੋ ਸਾਰਾ ਅੱਜ ਤਾਂ ਕਿ ਸੰਗਤ ਉਤਸ਼ਾਹ ਆਵੇ, ਇਸ ਕਰਕੇ ਸਾਰੀ ਸੀਨੀਅਰ ਲੀਡਰਸ਼ਿਪ ਖੁਦ ਲੱਗੀ ਹੋਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਾਦਲ ਪਿੰਡ ਤੋਂ ਆਪਣੇ ਪਰਚੀ ਭਰੀ ਹੈ। ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ 'ਚ, ਫਤਿਹਗੜ੍ਹ ਸਾਹਿਬ 'ਚ ਲੱਗੇ ਹੋਏ ਆ, ਸੰਗਰੂਰ 'ਚ ਹੈ, ਬਠਿੰਡੇ 'ਚ ਹੈ, ਕਾਫੀ ਜ਼ਿਲ੍ਹਿਆਂ 'ਚ ਅੱਜ ਕੰਮ ਸ਼ੁਰੂ ਕੀਤਾ ਹੈ। ਬਾਕੀ ਬਾਹਰਲੀਆਂ ਸਟੇਟਾਂ 'ਚ ਵੀ ਜਿਉਂ-ਜਿਉਂ ਕਾਪੀਆਂ ਮਿਲੀ ਜਾਣਗੀਆਂ, ਸਾਰੇ ਸ਼ੁਰੂ ਕਰਨਗੇ। ਬਾਕੀ ਜੋ ਡਿਟੇਲ ਹੈ ਉਹਦੀ ਸਾਰੀ, ਕਿਸ ਤਰ੍ਹਾਂ ਹੋਣਾ ਹੈ, ਕਿਸ ਤਰ੍ਹਾਂ ਠੀਕ ਸਾਫ਼ ਸੁਥਰੀ ਹੋਵੇ, ਵੱਧ ਤੋਂ ਵੱਧ ਹੋਵੇ ਔਰ ਸਹੀ ਹੋਵੇ, ਉਹ ਸਾਰੀ ਡਿਟੇਲ ਤੁਹਾਨੂੰ ਚੀਮਾ ਸਾਹਿਬ ਦੱਸਣਗੇ।
ਵਿਰੋਧੀਆਂ ਨਾਲ ਗੱਲਬਾਤ ਹੋਈ ਆ, ਉਹਨਾਂ ਨੂੰ ਨਾਲ ਲੈ ਕੇ ਉਹਨੇ ਸੱਤ ਮੈਂਬਰੀ ਕਮੇਟੀ ਨੇ ਜੋ ਫੈਸਲਾ ਦਿੱਤਾ, ਉਹਦਾ ਕਹਿੰਦੇ ਲਾਗੂ ਨਹੀਂ ਕਰ ਰਹੇ, ਕਹਿੰਦੇ ਆਪੇ
ਇਦੋਂ ਅੱਗੇ ਸਾਰਾ ਹੁਣ ਚੀਮਾ ਸਾਹਿਬ ਦੱਸਣਗੇ।
ਹਾਂਜੀ, ਚਲੋ। ਚੀਮਾ ਸਾਹਿਬ, ਜਿਸ ਤਰ੍ਹਾਂ ਪਹਿਲਾਂ ਤਾਂ ਇਕੱਠ ਨੂੰ ਦੇਖ ਕੇ ਕਿਸ ਤਰ੍ਹਾਂ ਉਤਸ਼ਾਹ ਵੱਧਦਾ ਅੱਜ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਭਰਤੀ ਮੁਹਿੰਮ ਨੂੰ ਲੈ ਕੇ?
ਦੇਖੋ, ਅੱਜ ਸਾਰੇ ਪੰਜਾਬ ਦੇ ਵਿੱਚ ਹੀ ਜਿਵੇਂ ਭੁੱਲਰ ਸਾਹਿਬ ਨੇ ਜ਼ਿਕਰ ਕੀਤਾ, ਵੱਡਾ ਉਤਸ਼ਾਹ ਹੈ। ਸਵੇਰੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਾਦਲ ਪਿੰਡ ਤੋਂ ਸ਼ੁਰੂ ਕੀਤਾ ਸੀ, ਫਿਰ ਫਰੀਦਕੋਟ ਦੇ ਵਿੱਚ ਵੀ ਪਾਰਟੀ ਦਫ਼ਤਰ ਵੀ ਸਾਰਾ ਪਾਰਲੀਮੈਂਟਰੀ ਬੋਰਡ ਜਿਹੜਾ ਸ਼ੁਰੂਆਤ ਕਰਾ ਕੇ ਆਇਆ। ਹੁਣ ਮੋਹਾਲੀ ਦੇ ਵਿੱਚ, ਪਟਿਆਲਾ ਦੇ ਵਿੱਚ, ਸੰਗਰੂਰ ਦੇ ਵਿੱਚ ਔਰ ਸਾਰੇ ਜ਼ਿਲ੍ਹਿਆਂ ਤੋਂ ਲੀਡਰ ਸਾਹਿਬਾਨ ਆਪੋ ਆਪਣੀਆਂ ਭਰਤੀ ਦੀਆਂ ਸਲਿੱਪਾਂ ਲੈਣ ਵਾਸਤੇ ਇੱਥੇ ਪਹੁੰਚ ਰਹੇ।
ਇਸ ਕਰਕੇ ਬੜੀ ਚੜ੍ਹਦੀ ਕਲਾ ਵਾਲਾ ਮਾਹੌਲ ਹੈ ਔਰ 25 ਲੱਖ ਦਾ ਟੀਚਾ ਉਹ ਵਰਕਿੰਗ ਕਮੇਟੀ ਨੇ ਆਪਣੀ ਮੀਟਿੰਗ ਦੇ ਵਿੱਚ ਮਿੱਥਿਆ ਸੀਗਾ, ਪਰ ਜਿੱਦਾਂ ਦਾ ਜੋਸ਼ ਹੈ ਇਹ ਅਸੀਂ 20 ਫਰਵਰੀ ਤੱਕ ਉਸ ਟੀਚੇ ਤੋਂ ਵਧਾ ਦਿਆਂਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਤਗੜੇ ਹੋ ਕੇ ਹੁਣ ਸਾਰੇ ਜਿਹੜੇ ਆ ਉਹ ਭਰਤੀ ਕਰਨ ਤੇ ਫਿਰ ਨਵੇਂ ਸਿਰੇ ਤੋਂ ਸਾਰੀਆਂ ਜਥੇਬੰਦਕ ਚੋਣਾਂ ਕਰਾ ਕੇ ਤੇ ਚੜ੍ਹਦੀ ਕਲਾ ਦੇ ਨਾਲ ਫਿਰ 2027 ਦੀ ਜਿਹੜੀ ਇਲੈਕਸ਼ਨ ਹੈ ਉਹਦੀ ਤਿਆਰੀ ਕੀਤੀ।
ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ, ਉਹਦਾ ਕੀ ਰੋਲ ਹੈ ਇਹਦੇ ਵਿੱਚ?
ਦੇਖੋ, ਗੱਲ ਇਹ ਹੈ ਕਿ ਵਰਕਿੰਗ ਕਮੇਟੀ ਨੇ ਅਸੀਂ ਜਥੇਦਾਰ ਸਾਹਿਬ ਨੂੰ ਜਿਹੜੀਆਂ ਤਕਨੀਕੀ ਦਿੱਕਤਾਂ ਸੀ ਉਹ ਸਾਰੀਆਂ ਐਕਸਪਲੇਨ ਕਰਨ ਤੋਂ ਬਾਅਦ ਵਰਕਿੰਗ ਕਮੇਟੀ ਨੇ ਸਾਰੇ ਸਾਂਝੇ ਫੈਸਲੇ ਲੈ ਕੇ ਜਿਹੜੇ ਸੱਤਾ ਦੇ ਵਿੱਚੋਂ 5 ਮੈਂਬਰਾਂ ਨੂੰ ਤਾਂ ਜ਼ਿੰਮੇਵਾਰੀਆਂ ਉਸੇ ਦਿਨ ਹੀ ਦੇ ਦਿੱਤੀਆਂ।
ਵਿਰੋਧੀ ਕਹਿੰਦੇ ਕਹਿੰਦੇ ਸਾਡੀ ਤਾਂ ਕਹਿੰਦੇ।
ਇੱਕ ਮੈਂਬਰ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਸੀਗੇ, ਉਹਨਾਂ ਨੂੰ ਬੇਨਤੀ ਕਰ ਦਿੱਤੀ ਗਈ ਸੀ ਕਿ ਜੇ ਤੁਸੀਂ ਬਣਨਾ ਤਾਂ ਜੀ ਸਦਕੇ ਬਣੋ, ਪਰ ਮੈਂਬਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਣਨ ਵਾਸਤੇ ਪਹਿਲਾਂ ਅਸਤੀਫਾ ਦੇਣਾ ਪੈਂਦਾ। ਇਸ ਕਰਕੇ ਜੇ ਉਹਨਾਂ ਨੇ ਫੈਸਲਾ ਕਰਨਾ, ਜੇ ਉਹ ਦੇ ਦੇਣਗੇ ਤਾਂ ਕੋਈ ਗੱਲ ਨਹੀਂ। ਵਡਾਲਾ ਸਾਹਿਬ ਨੂੰ ਸਾਰੀ ਪਾਰਟੀ ਹੱਥ ਜੋੜ ਹਟੀ ਭਈ ਜੇ ਤੁਸੀਂ ਪਾਰਟੀ 'ਚ ਆਉਣਾ ਚਾਹੁੰਦੇ ਹੋ ਜਾਂ ਕੋਈ ਹੋਰ ਤੁਹਾਡਾ ਸੱਜਣ ਹੈ ਤਾਂ ਡਿਸਪਲਿਨ ਕਮੇਟੀ ਨੇ ਤੁਹਾਡੇ 'ਤੇ ਕਾਰਵਾਈ ਕੀਤੀ ਸੀ, ਤੁਸੀਂ ਉਹਨਾਂ ਨੂੰ ਲਿਖ ਕੇ ਦੇ ਦਿਓ, ਕੋਈ ਗੱਲ ਨਹੀਂ। ਹੁਣ ਲੱਖਾਂ ਵਰਕਰ ਲੱਗੇ ਹੋਏ ਆ ਤੇ ਐਂ ਲੱਗਦਾ ਵੀ ਜਿਵੇਂ ਇੱਕੋ ਹੀ ਬੰਦਾ ਹੈਗਾ ਜਿਹਨੂੰ ਅਕਾਲ ਤਖਤ ਦਾ ਹੁਕਮ ਮੰਨਦਾ, ਬਾਕੀ ਮੰਨਦੇ ਨਹੀਂ। ਇੱਦਾਂ ਨਹੀਂ ਹੁੰਦਾ, ਸਾਰੇ ਹੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੈ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਕੱਲਾ ਬੰਦਾ ਖਿਲਾਰਾ ਪਾਉਂਦਾ ਚੰਗਾ ਨਹੀਂ ਲੱਗਦਾ। ਆ ਵੀ ਸਾਰੇ ਅਕਾਲੀ ਵਰਕਰ ਨੇ, ਸਾਰਿਆਂ ਦੀਆਂ ਕਿੱਡੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ ਤੇ ਉਹ ਵੀ ਹੁਣ ਜੇ ਆਉਣਾ ਚਾਹੁੰਦੇ, ਜੋ ਫੈਸਲਾ ਹੋਇਆ ਤੇ ਆਪਣਾ ਡਿਸਪਲਿਨ ਕਮੇਟੀ ਕੋਲ ਜਾਣ, ਕੋਈ ਨਾ ਤਾਂ ਕਿਸੇ ਨੂੰ ਕਰਦਾ ਨਹੀਂ।
ਕੀਤਾ ਗਿਆ ਇੱਥੇ ਕੀ ਕੰਮ ਹੈ?
ਦੇਖੋ, ਅੱਜ ਸਾਡਾ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਭਰਤੀ ਮੁਹਿੰਮ ਸ਼ੁਰੂ ਹੋਈ ਹੈ 20 ਤਰੀਕ ਤੋਂ, ਤੇ ਅੱਜ ਜਿਹੜੇ ਸਾਡਾ ਵਿਧਾਨ ਸਭਾ ਹਲਕਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਇਹਦੇ ਮੁੱਢਲੀ ਕਤਾਰ ਦੇ ਜਿਹੜੇ ਆਗੂ ਸਾਹਿਬਾਨ ਆ, ਉਹਨਾਂ ਦੀ ਅਸੀਂ ਮੀਟਿੰਗ ਬੁਲਾਈ ਹੈ ਔਰ ਅੱਜ ਮੀਟਿੰਗ ਕਰਕੇ ਉਹਨਾਂ ਦੀਆਂ ਡਿਊਟੀਆਂ ਲਗਾ ਕੇ ਔਰ ਉਹਨਾਂ ਨੂੰ ਜੋ ਸਾਡੀ ਭਰਤੀ ਦਾ ਪ੍ਰੋਸੀਜਰ ਹੈ ਉਹ ਸਮਝਾ ਕੇ ਅੱਜ ਭਰਤੀ ਸ਼ੁਰੂ ਕਰਾਉਣ ਜਾ ਰਹੇ ਹਾਂ। ਔਰ ਉਸ ਤੋਂ ਬਾਅਦ ਸਾਡੇ ਡੈਲੀਗੇਟ ਬਣਨਗੇ, ਡੈਲੀਗੇਟ ਤੋਂ ਬਾਅਦ ਸਾਡੇ ਪ੍ਰਧਾਨ ਦੀ ਚੋਣ ਹੋਊਗੀ। ਉਹਦੇ ਵਾਸਤੇ ਅੱਜ ਅਸੀਂ ਇਹ ਸਾਡੀ ਲੀਡਰਸ਼ਿਪ ਇਕੱਤਰ ਹੋਈ ਹੈ।
ਕੀ ਲੱਗਦਾ ਤੁਹਾਨੂੰ ਅਗਲੀ ਜਿਹੜੀ ਚੋਣਾਂ ਆਉਣ ਵਾਲੀ ਉਹਦੇ ਵਾਸਤੇ ਕੀਤਾ ਜਾ ਰਿਹਾ ਕਿ
ਬਿਲਕੁਲ ਜੀ, ਇਹ 2027 ਨੂੰ ਟਾਰਗੇਟ ਰੱਖ ਕੇ ਸ਼੍ਰੋਮਣੀ ਅਕਾਲੀ ਦਲ, ਔਰ 5 ਸਾਲ ਸਾਡੇ ਪ੍ਰਧਾਨ ਦੀ ਚੋਣ ਨੂੰ ਪਹਿਲਾਂ ਹੋ ਗਏ ਸੀਗੇ, 5 ਸਾਲ ਪੂਰੇ ਹੋਣ ਤੋਂ ਬਾਅਦ ਇਹ ਜਿਹੜੀ ਹੈ ਇਹ ਪ੍ਰੋਸੀਜਰ ਅੱਜ ਫੇਰ ਸ਼ੁਰੂ ਹੋਇਆ।
ਸਰ, ਜਿੱਦਾਂ ਕਿ ਮਾਘੀ ਮੇਲੇ 'ਚ ਅਕਾਲੀ ਦਲ ਦੇ ਉੱਥੇ ਇਕੱਠ ਹੋਇਆ ਸੀ, ਉਹਨੂੰ ਦੇਖ ਕੇ ਲੱਗਦਾ ਕਿ ਅਕਾਲੀ ਦਲ ਦੁਬਾਰਾ
ਦੇਖੋ, ਸ਼੍ਰੋਮਣੀ ਅਕਾਲੀ ਦਲ ਜ਼ਮੀਨ ਨਾਲ ਜੁੜੀ ਹੋਈ ਪਾਰਟੀ ਹੈ ਔਰ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਇਹ ਜੋ ਕੰਮ ਪੰਜਾਬ ਸਰਕਾਰ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਸਰਕਾਰ ਰਹੀ, ਉਸ ਸਮੇਂ ਦੌਰਾਨ ਹੋਏ, ਲੋਕ ਅੱਜ ਵੀ ਯਾਦ ਕਰਦੇ ਆ। ਔਰ ਤੁਸੀਂ ਦੇਖਿਓ 2027 'ਚ ਸ਼੍ਰੋਮਣੀ ਅਕਾਲੀ ਦਲ ਭਾਰੀ ਬਹੁਮਤ ਨਾਲ ਸਰਕਾਰ ਬਣਾਊ।
ਪਿੱਛੇ ਸਾ ਇੰਨੀ ਉਥਲ ਪੁਥਲ ਹੋਈ ਹੈ ਅਕਾਲੀ ਦਲ ਵਿੱਚ, ਉਸ ਨੂੰ ਲੈ ਕੇ ਕਿੰਨਾ ਅੱਗੇ ਦੇਖਦੇ ਹੋ ਕੀ ਹੁਣ ਅੱਗੇ ਕੀ ਸਕੋਪ ਹੈਗਾ?
ਦੇਖੋ ਇਹ ਦੇਖੋ, ਚੱਲਦਾ ਰਹਿੰਦਾ, ਕੋਈ ਗੱਲ ਨਹੀਂ, ਪਰ ਸਾਰੇ ਤਕੜੇ ਹੋ ਕੇ ਇਹ ਲੜਾਈ ਹੈ ਜਿਹੜੀ ਉਹ ਪੰਜਾਬ ਦੇ ਪੁੱਤ ਬਣ ਕੇ ਸਾਰੇ ਲੜਾਈ ਲੜਨਗੇ। ਔਰ ਮੈਨੂੰ ਆਸ ਹੈ ਕਿ ਜਿਹੜੇ ਸਾਡੇ ਭਰਾ ਸਾਤੋਂ ਬਿਖਰ ਕੇ ਗਏ ਨੇ, ਉਹ ਵੀ ਇੱਕ ਨਾ ਇੱਕ ਦਿਨ ਸਾਡੇ 'ਚ ਇਕੱਠੇ ਹੋ ਕੇ ਲੜਾਈ ਲੜਾਂਗੇ।
ਜਿਹੜੀ ਟੀਮ ਤੁਸੀਂ ਚੁਣੋਗੇ ਇੱਥੋਂ ਦੀ, ਉਹਦਾ ਅੱਗੇ ਵਰਕਿੰਗ ਤੁਹਾਡੇ ਕੀ ਹੋਊਗਾ?
ਦੇਖੋ ਫਿਰ ਉਹ ਦੇਖੋ, ਪਹਿਲਾਂ ਜ਼ਿਲ੍ਹੇ ਦੇ ਡੈਲੀਗੇਟ ਬਣੂ, ਜ਼ਿਲ੍ਹੇ ਤੋਂ ਬਾਅਦ ਪੰਜਾਬ ਵਾਲਾ ਬਣੂ, ਪੰਜਾਬ ਵਾਲਾ ਫਿਰ ਪ੍ਰਧਾਨਗੀ ਦੀ ਚੋਣ ਕਰੂ, ਫਿਰ ਜ਼ਿਲ੍ਹੇ ਦਾ ਪ੍ਰਧਾਨ ਬਣੂ, ਸਾਰਾ ਕੁਝ ਨਵਾਂ ਪ੍ਰੋਸੈਸ ਚੱਲੇਗਾ।
ਜਿਹੜੇ ਪਹਿਲਾਂ ਹੈਗੇ ਆ ਪ੍ਰਧਾਨ, ਉਹ ਕੀ?
ਉਹ ਸਾਰਾ ਬਾਡੀ ਭੰਗ ਹੈ ਜੀ। ਹੁਣ ਜਿਹੜੀ ਨਵੀਂ ਭਰਤੀ ਦੇ ਨਾਲ ਜਿਹੜੀ ਹੈ ਉਹ ਨਵੀਂ ਜਥੇਬੰਦੀ ਬਣੂ।
ਅੱਜ ਪ੍ਰਧਾਨ ਵੀ ਚੁਣਿਆ ਜਾ ਸਕਦਾ ਇੱਥੋਂ?
ਨਹੀਂ, ਇੱਥੇ ਕੁਝ ਨਹੀਂ ਜੀ, ਇੱਥੇ ਤਾਂ ਸਿਰਫ ਭਰਤੀ ਦਾ ਪ੍ਰੋਸੀਜਰ ਸਮਝਾ ਕੇ ਭਰਤੀ ਸ਼ੁਰੂ ਕਰਾਉਣੀ ਹੈ।
ਓਨਲੀ ਭਰਤੀ। ਕਿੰਨੇ ਕੁ ਮੈਂਬਰ ਸੋਚਦੇ ਹੋ ਆਪ?
25 ਤੋਂ 30 ਹਜ਼ਾਰ ਦਾ ਸਾਡਾ ਟਾਰਗੇਟ ਹੈ ਇਸ ਹਲਕੇ ਤੋਂ।
ਤੁਹਾਨੂੰ ਕੋਈ ਹਾਈ ਕਮਾਂਡ ਵੱਲੋਂ ਟਾਰਗੇਟ ਵੀ ਨਹੀਂ?
ਨਹੀਂ, ਕੋਈ ਟਾਰਗੇਟ ਨਹੀਂ ਮਿਲਿਆ। ਸਾਡੀ ਆਪਣੀ ਮਨਸਾ ਵੀ ਅਸੀਂ ਵੱਧ ਤੋਂ ਵੱਧ ਭਰਤੀ ਕਰੀਏ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰ ਸਕੀਏ। ਤਕੜਾ ਤਾਂ ਹੀ ਹੋਊਗਾ ਜੇ ਸਾਡੇ ਨਾਲ ਵਰਕਰ ਹੋਣਗੇ।
ਨਹੀਂ, ਕੱਲਾ ਕੱਲਾ ਮੋਹਾਲੀ ਦੇ ਹੀ ਸੋਚੋਗੇ ਕਿ ਅਗਰ ਡੇਰਾਬੱਸੀ, ਜ਼ੀਰਕਪੁਰ?
ਦੇਖੋ, ਜ਼ਿਲ੍ਹੇ ਦੀ ਅੱਜ ਤਾਂ ਅਸੀਂ ਮੋਹਾਲੀ ਹਲਕੇ ਦਾ ਹੀ ਕਰਿਆ, ਬਾਕੀ ਜ਼ਿਲ੍ਹੇ ਦੀ ਜਥੇਬੰਦੀ ਹੈ ਜਿਹੜੀ ਪੁਰਾਣੀ, ਉਹ ਵੀ ਭਰਤੀ ਕਰ ਰਹੀ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।